ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਮਹਿੰਦਰ ਰਾਮ।
ਹਾਂਜੀ।
ਪੱਖੋ ਕੈਂਚੀਆਂ।
ਹਾਂਜੀ।
ਤਪਾ ਰੋਡ।
ਹਾਂਜੀ।
98761।
ਹਾਂਜੀ।
09187।
ਠੀਕ ਹੈ ਜੀ। ਕਿਹੜਾ ਇੰਜਣ ਵੱਜਦਾ ਬਾਈ ਜੀ ਇਹ?
ਇਹ ਜਗਵਾਰ ਇੰਜਣ ਆ ਬਾਈ ਜੀ।
ਹਾਂਜੀ।
ਰੇਟ ਇਹਦਾ 5,25,000 ਰੁਪਈਆ ਵਾ।
5,25,000।
ਹਾਂਜੀ, ਜੇ ਕਿਸੇ ਨੇ ਖਰੀਦਣਾ ਹੋਇਆ।
ਹਾਂਜੀ।
ਮੋਬਾਈਲ ਨੰਬਰ ਬਾਈ ਜੀ ਤੁਹਾਨੂੰ ਦੇਤਾ, ਇਹਦੇ ਸੰਪਰਕ ਕਰ ਲਿਓ।
ਠੀਕ ਹੈ ਜੀ। ਚਾਲੂ ਹਾਲਤ ਆ ਬਾਈ ਇਹ?
ਚਾਲੂ ਹਾਲਤ ਪੂਰਾ ਫਸਟ ਕਲਾਸ।
ਕਿੰਨਾ ਲੀਟਰ ਖਾਂਦਾ ਜੀ ਘੰਟੇ ਦਾ ਇਹ?
ਇਹ 900 ਗ੍ਰਾਮ ਤੇਲ ਖਾਂਦਾ ਜੀ ਘੰਟੇ ਦਾ।
ਅੱਛਾ ਜੀ।
10 ਘੰਟਿਆਂ ਦਾ 9 ਲੀਟਰ ਤੇਲ ਖਾਂਦਾ ਜੀ ਇਹ।
ਠੀਕ ਹੈ ਜੀ। ਤੇ ਮੰਨ ਕੇ ਚੱਲੋ ਇਹ ਕਦ ਚੱਲਦਾ ਸੀ ਪਹਿਲਾਂ ਇਹ?
ਇਹ ਚੱਕੀ ਦੇ ਆਰੇ ਤੇ ਚੱਲਦਾ ਸੀਗਾ ਜੀ।
ਆਰੇ ਵਾਲੀ ਚੱਕੀ ਤੇ?
ਹਾਂ।
ਇਹ 1940 ਮਾਡਲ ਆ ਜੀ?
1940 ਮਾਡਲ ਹੈ ਜੀ।
ਠੀਕ ਹੈ ਜੀ। ਲਓ ਭਰਾ, ਚਾਲੂ ਹਾਲਤ ਚ ਪੁਰਾਣਾ ਇੰਜਨ, ਐਵਰੇਜ ਨੂੰ ਵੀ ਦੇਖ ਸਕਦੇ ਹੋ, ਬਾਕੀ ਤੁਸੀਂ ਵੀਲ ਵੀ ਦੇਖ ਸਕਦੇ ਹੋ ਭਰਾ। ਠੀਕ ਹੈ ਨਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਬਾਈ ਨੇ ਰੇਟ ਦੱਸਤਾ, ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ ਜੀ?
ਹਾਂਜੀ, ਹਾਂਜੀ, ਆਏ ਮੌਕੇ ਤੇ ਕਰ ਲਾਂਗੇ ਕੋਈ ਗੱਲ।
ਮਾਣ ਤਾਣ ਜਰੂਰ ਹੋ ਜੂ ਭਰਾ, ਜਿਸ ਕਿਸੇ ਨੇ ਲੈਣਾ, ਸਟਾਰਟ ਕਰਕੇ ਓਕੇ ਕਰਕੇ ਬਾਈ ਕਹਿੰਦਾ ਦਵਾਂਗੇ, ਠੀਕ ਹੈ ਨਾ।